ਅਨੇ ਵੇ ਦੇਖ ਰਹੇ ਹਾਂ ਚਾਰੇ ਪਾਸੇ ਇਹ ਦਿਨ ਜੀਤ ਦੀ ਹੀ ਜੀਤ ਹੈ ਯਥਾ ਨਾਮ तथा गुण परमात्मा ਨੇ ਉਹੀ ਗੁਣ ਦਿੱਤਾ ਦਿਨ ਜੀਤ ਨੇ ਗੁਣ ਦਿੱਤਾ ਔਰ ਕੱਲ ਨੂੰ ਤੇ ਨਹੀਂ ਕਿ ਨਹੀਂ ਦੁਨੀਆ ਭਰ ਦੇ ਵਿੱਚ ਦਨਜੀਤ ਦੇ ਐਸੇ ਡੰਕੇ ਵੱਡੇ ਨੇ ਦਿਨ ਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਨ ਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਕੱਲ ਹੋਰ ਕਹਾਂਗਾ ਉਹ ਇਹ ਹੈ ਜਿਸ ਜਿੱਥੇ ਜਿੱਥੇ ਸ਼ਾਹ ਲਾਪਨਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾ ਕਰਾਂਦੀ ਇੰਡਸਟਰੀ ਹੈ ਜੀ ਤੇ ਬੱਸੋ ਅੱਜ ਦਾ ਦਿਨ ਜਿਹੜਾ ਮੇਰੇ ਵੱਲੋਂ ਸੇ ਵੀ ਕਿਉਂਕਿ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਹਾ ਆਪ ਜੀ ਦਾ ਮੈਨੂੰ ਯਾਦ ਹੈ ਦੇਖੋ ਜਦ ਇਹ ਛੂਟ ਉਹਨਾਂ ਨੇ ਚੱਕੀ ਕਰਨੀ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੰਤਾ ਜੋਗੜ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਕਹਾਣੇ ਤਾਂ 15000 20000 ਬੰਦਾ ਹੁੰਦਾ ਪਰ ਅੱਜ ਤੱਕ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50 ਹਜ਼ਾਰ ਬਿਲਦਾ ਤਾਂ ਬੜੀ ਖੁਸ਼ੀ ਹੋ ਰਹੀ ਹੈ ਜਰਾ ਜ਼ੋਰ ਨਾਲ ਜਿੱਤੇ ਦੇ ਅਜੇ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਚੀਜ਼ ਹੈ ਯਾ ਤਾਂ ਤਸਾ ਗੁਣ ਪ੍ਰਮਾਤਮਾ ਨੇ وہی ਗੁਣ ਦਿੱਤਾ ਦਿਲਜੀਤ ਨੂੰ ਦਾ ਗੁਣ ਦਿੱਤਾ ਔਰ ਕੱਲਾ ਦੁਨੀਆ ਵਿੱਚ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸ਼ਵੇ ਡੰਕੇ ਵਰਦੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਕੱਲ ਹੋਰ ਕਹਾਂਗਾ ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚੱਦਰਾਂ ਬਣਦੀਆਂ ਨੇ ਜਿੱਥੇ ਸ਼ਾਹ ਲਾ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾ ਰੰਦੀ ਦੀ ਇੰਡਸਟਰੀ ਹੈ ਤੇ ਤੇ ਬਸੋ ਅੱਜ ਤੱਕ ਜਦੋਂ ਮੇਰੇ ਨਾਲ ਸੀ ਵੀ ਕਿਉਂਕਿ ਮੈਨੂੰ ਗੋਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਹਾ ਆਪ ਕੀ ਰੱਖ ਲਿਆ ਨੰਨ ਯਾਦ ਹੈ ਦੇਖੋ ਜਲਦੀ ਹੈ ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਰ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਕੰਮ ਹੈ ਤਾਂ 15000 20000 ਬੰਦਾ ਹੁੰਦਾ ਪਰ ਅੱਜ ਤੱਕ ਵੇਖ ਰਿਹਾ ਇੱਥੇ ਘੱਟ ਘੱਟ 40-50 ਹਜ਼ਾਰ ਬਿਲਦਾ ਤਾਂ ਬੜੀ ਖੁਸ਼ੀ ਹੋ ਰਹੀ ਹੈ ਜ਼ਰਾ ਜ਼ੋਰ ਨਾਲ ਜੀ ਤੇਰੇ ਉਸੇ ਤਾੜੀ ਮਾਰਿਓ ਬਹੁਤ ਬਹੁਤ ਸ਼ੁਕਰੀਆ ਮਾਂ ਬਸਤੀ ਹੈ ਕੇ ਲਵ ਯੂ ਪਾਜੀ